ਸਰ, ਮੈਂ ਇੱਕ ਨੌਕਰੀ ਪੇਸ਼ਾ ਬੰਦਾ ਜੀ, ਮੈਂ ਇੱਕ ਕੰਪਨੀ 'ਚ ਜੌਬ ਕਰਦਾ ਜੀ, ਇਲੈਕਟ੍ਰੀਸ਼ੀਅਨ ਆ ਮੈਂ ਬੜਾ ਅੱਛਾ। ਅਸਲ ਦੇ ਵਿੱਚ ਨਾ ਮੈਂ ਰਾਤੀ ਨਾ ਮੈਨੂੰ ਮਿਲੀ ਤਨਖਾਹ।
ਅੱਛਾ।
ਹੈਂ ਜੀ।
ਜੀ ਜੀ।
ਮੇਰੇ ਦੋਸਤ ਦਾ ਇੱਕ ਇਵੈਂਟ ਸੀਗਾ, ਕਹਿੰਦਾ ਆਇਆ ਯਾਰ ਇੱਥੇ ਜ਼ਰਾ। ਉੱਥੇ ਡਾਂਸ ਕਰਨ ਆਏ ਸਨ ਇਹ ਮੁਹਤਰਮਾ।
ਠੀਕ ਹੈ।
ਤੇ ਮੈਂ ਨਾ ਸਾਰੀ ਤਨਖਾਹ ਨਾ ਕੋਈ ਪੀਤੀ ਸੀ, ਮੈਂ ਪੂਰੀ ਤਨਖਾਹ ਇੱਥੇ ਸੁੱਟ ਬੈਠਾ ਜੀ।
और अब?
ਸਰ, ਮੇਰੇ ਮਾਂ ਪਿਓ ਨੇ ਮੈਨੂੰ ਘਰੋਂ ਕੱਢ ਦੇਣਾ ਵਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇੰਨੇ ਪੈਸੇ ਸੁੱਟੇ ਆ।
उस वक्त सोचना था जब इसमें पैसे फेंक रहे थे।
ਸਰ, ਮੈਂ ਨਸ਼ੇ 'ਚ ਸੀ, ਨਸ਼ੇ 'ਚ ਬੰਦਾ ਗਾਲਾਂ ਨਹੀਂ ਕੱਢ ਦਿੰਦਾ।
ਅੱਲਾ ਮਾਫੀ ਦਵੇ। ਉਹ ਨਸ਼ੇ 'ਚ ਤੇ ਅੱਲਾ ਮਾਫੀ ਦੇ।
ਮੈਨੂੰ ਪੈਰ ਖੂਨ ਨਜ਼ਰ ਆਏ ਰਾਤੀ ਨੇ ਜਰਾਬਾਂ ਪਾਈਆਂ ਸੀ।
ਜਰਾਬਾਂ ਪਾਈਆਂ ਸੀ ਤੇ
ਮੈਨੂੰ ਰਾਤੀ ਪਤਾ ਹੁੰਦਾ, ਮੈਂ ਇਹਦੇ ਪੈਰ ਫੜ ਲੈਣੇ ਸੀ। ਇਹ ਮਦਹੋਸ਼ੀ ਸੀਗੀ।
ਜੀ, ਜੀ।
ਉਦੋਂ ਬੰਦਾ ਜਦੋਂ ਤੁਹਾਨੂੰ ਪਤਾ ਵੀ ਉਹਦੇ ਵਿੱਚ ਕੁਝ ਵੀ ਕਰ ਸਕਦਾ।
ਮਦਹੋਸ਼ੀ ਸੀ।
ਨਹੀਂ, ਦੇਖੋ, ਮੈਂ ਪੜਿਆ ਸੀਗਾ ਵੀ ਆਪਣਾ ਮੈਨੋਸ਼ੀ ਕਰਕੇ ਤੁਸੀਂ ਡਰਾਈਵ ਨਹੀਂ ਕਰਨੀ, ਲੇਕਿਨ ਖੁਸਰੇ ਦਾ ਕਿਤੇ ਜ਼ਿਕਰ ਨਹੀਂ ਸੀ।
ਹੈਲੋ, ਖੁਸਰਾ ਨਾ ਕਹਿ, ਮੈਂ ਘਸੁੰਨ ਮਾਰ ਕੇ ਪਿਛਲੀ ਦਾੜ੍ਹ ਕੱਢ ਦੂੰ ਤੇਰੀ, ਕਿਸੇ
ਕਿਤੇ।
अच्छा।
ਭੁਲੇਖੇ ਚ ਹੋਵੇਂ ਤੂੰ।
ਇਨਸਾਨ ਦੇਖੋ ਚੌਧਰੀ ਸਾਹਿਬ, ਗੱਲ ਪਤਾ ਕੀ ਹੈ?
ਹੈਲੋ, ਚੌਧਰੀ ਨਾ ਕਹਿ।